ਮੁਖਤਿਆਰ ਸਿੰਘ, ਜੋਗਿੰਦਰ ਸਿੰਘ, ਪਿੰਡ ਹਸਤਾ ਕਲਾਂ। ਇਹ ਗੱਟੀ ਨੰਬਰ ਇੱਕ ਚ ਪੈਲੀ ਹੈ। ਇਹ ਸਾਡਾ ਬੋਰ ਬਹਿ ਗਿਆ ਸੀ, ਪਾਣੀ ਹੜ੍ਹ ਕਾਰਨ ਨੁਕਸਾਨ ਹੋਇਆ ਹੈ ਤੇ ਇਹਦਾ ਕੁਛ ਨਾ ਕੁਛ ਮੁਆਵਜ਼ਾ ਦਿੱਤੀ ਜਾਵੇ ਜਾਂ ਸਾਨੂੰ ਬੋਰ ਦਾ ਕੁਛ। ਪਾਣੀ ਆਉਣ ਤੋਂ ਬਸ ਬਾਅਦ ਚਲਾਇਆ ਤੇ ਚੱਲਿਆ ਹੀ ਨਹੀਂ। ਪਹਿਲਾਂ ਸਹੀ ਚੱਲਦਾ ਸੀ, ਦੋ ਹਜ਼ਾਰ ਤੇਈ ਚ ਚ- ਉਦੋਂ ਚੱਲ ਗਿਆ ਸੀ, ਹੁਣ ਨਹੀਂ ਚੱਲਿਆ। ਹੁਣ ਪਾਣੀ ਜ਼ਿਆਦਾ ਕਰ ਪਾਈਪਾਂ ਵਿੱਚ ਹੀ ਰਹਿ ਗਈਆਂ, ਦੋ ਨਿਕਲੀਆਂ ਨੂੰ ਉਹ ਬਸ ਤੀਹ ਫੁੱਟ ਉਹ ਟੁੱਟ ਗਈ।
ਹੁਣ ਸਾਰਾ ਹੀ ਨਵਾਂ ਕਰਾਉਣਾ ਪੈ ਰਿਹਾ?
ਹਾਂਜੀ, ਬਿਲਕੁਲ ਨਵਾਂ ਸਾਰਾ ਕਰਾਉਣਾ।
ਤੇ ਕਿੰਨਾ ਕੁ ਖਰਚਾ ਆ ਚੱਲਿਆ ਇਹ, ਕਿੰਨਾ ਆਏਗਾ?
ਖਰਚਾ ਤਕਰੀਬਨ ਅੱਸੀ ਪਚਾਸੀ ਹਜ਼ਾਰ ਆ ਜਾਏ।
ਇੱਕ ਬੋਰ ਦਾ ਹੀ?
ਹਾਂਜੀ, ਆ ਮਿਸਤਰੀ ਦਾ ਖਰਚੇ ਤੋਂ ਅਲੱਗ ਹੈ।
ਕੋਈ ਸਮਾਜ ਸੇਵੀ ਜਿਵੇਂ ਸੰਸਥਾਵਾਂ ਆਈਆਂ ਹੋਈਆਂ ਨੇ, ਕਿ ਉਹਨਾਂ ਕੋਲ ਮੰਗ ਨਹੀਂ ਕੀਤੀ ਮਦਦ ਵਾਸਤੇ?
ਜੋਤੀ ਵਾਲੇ ਕੋਲ ਕੀਤੀ ਹੈ, ਉਹ ਨਹੀਂ ਮੰਨੇ, ਕੋਈ ਕਿਸੇ ਨਹੀਂ ਅੱਗੋਂ ਅੱਗੇ ਆਇਆ। ਆਪ ਤੇ ਪੱਲੂ ਹੀ ਕਰਨਾ ਪੈਣਾ ਆੜਤੀ ਕੋਲ ਚੱਕ ਕੇ। ਮੁਆਵਜ਼ਾ ਅਜੇ ਨਹੀਂ ਮਿਲਿਆ, ਪੈਲੀ ਕੱਚੀ ਹੈ ਤਾਂ ਕਰਕੇ। ਸਰਕਾਰ ਨੇ ਕਿਹਾ, ਪਰ ਉਹਨੇ ਜੇ ਜਾਣੇ ਤਾਂ ਉਹ ਚਾਹਵੇ ਤਾਂ ਸਭ ਕੁਝ ਕਰ ਸਕਦੀ, ਤੇ ਨਾ ਚਾਹਵੇ ਤਾਂ ਮੁੜ ਤਾਂ ਕੁਛ ਹੀ ਨਹੀਂ ਕਹਿ ਸਕਦੀ। ਨਹੀਂ ਮਦਦ ਹੋਈ ਨਹੀਂ। ਸਰਕਾਰ ਕੋਲ ਸਾਨੂੰ ਜ਼ਮੀਨ ਦਾ ਮੁਆਵਜ਼ਾ ਵੀ ਦਿੱਤਾ ਜਾਵੇ ਤੇ ਬੋ ਹੜ੍ਹ ਕਾਰਨ ਜਿਹੜਾ ਮਤਲਬ ਬੋਰ ਦਾ ਹੈਗਾ, ਇਹ ਵੀ ਸਾਡਾ ਜੋ ਇਹਦਾ ਬਣਦਾ ਉਹ ਖਰਚਾ ਮਿਲਣਾ ਚਾਹੀਦਾ ਬਸ।